ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਆ? ਠੀਕ ਠਾਕ ਹੋ? ਮੈਂ ਅੱਜ ਸਮੇਂ ਬਾਰੇ ਗੱਲ ਕਰਨੀ ਆ ਵੀ ਵੇਖੋ ਸਮਾਂ ਕਿੰਨਾ ਬਦਲ ਗਿਆ, ਸਮੇਂ ਦੇ ਵਿੱਚ ਤਬਦੀਲੀ ਕਿਵੇਂ ਆ ਗਈ। ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਨੀ ਆ। ਵੇਖੋ, ਮੰਨ ਕੇ ਚੱਲੋ ਵੀ ਮੈਂ ਇੱਕ ਮਕੈਨਿਕ ਹਾਂ ਇਲੈਕਟ੍ਰੀਕਲ 'ਚ, ਆਪਾਂ ਆਲ ਗੁੱਡਸ ਕੰਮ ਕਰਦੇ ਹਾਂ। ਅਤੇ ਤੁਸੀਂ ਦੇਖੋ, ਮੇਰੇ ਬੱਚੇ ਮੇਰਾ ਕੰਮ ਨਹੀਂ ਕਰਨਗੇ। ਇਸੇ ਤਕਈ ਗ੍ਰੰਥੀ ਦਾ ਬੱਚਾ ਗ੍ਰੰਥੀ ਨਹੀਂ ਬਣਦਾ। ਕਿਸੇ ਵੀ ਕੰਮ ਦੇ ਵਿੱਚ ਲਾ ਲਓ, ਉਹਦੇ ਬੱਚੇ ਉਹਦੇ ਕੰਮ ਜਿਹੜੇ ਉਹ ਕਰ ਰਿਹਾ ਨਾ, ਉਹ ਨਹੀਂ ਕਰਨਗੇ। ਸਮੇਂ ਦੇ ਵਿੱਚ ਕਿੰਨੀ ਤਬਦੀਲੀ ਆ ਚੁੱਕੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਜੇ ਕਿਸੇ ਨੂੰ ਪੁੱਛੋ ਉਹ ਤਾਂ ਵੈਸੇ ਹੀ ਕਹਿ ਦਿੰਦੇ ਵੀ ਮੈਂ ਤਾਂ ਬਾਹਰ ਜਾਣਾ ਕੈਨੇਡਾ। ਪਰ ਤੁਸੀਂ ਦੇਖੋ, ਕੰਮ ਕੁੰਮ ਨਹੀਂ ਮਿਲਦੇ ਗੇ, ਕੰਮਾਂ ਦੀ ਬਹੁਤ ਸ਼ੋਰਟੇਜ ਹੈ, ਕੰਮ ਮਿਲਦੇ ਨਹੀਂ ਗੇ। ਅਤੇ ਮੇਰੀ ਤਾਂ ਇੱਕ ਬਸ ਇਹੀ ਹੈ ਬੇਨਤੀ ਹੈ ਬਈ ਜਿਹੜੇ ਅੱਜ ਕੱਲ੍ਹ ਨੌਜਵਾਨ ਹੈ, ਚਾਹੇ ਉਹ ਆਪਣੇ ਧੀ ਪੁੱਤ ਆ ਜਾਂ ਕੁਛ ਵੀ ਆ, ਠੀਕ ਆ, ਜਾਂ ਦੋਸਤਾਂ ਦੀ ਜਗ੍ਹਾ 'ਤੇ ਵੀ ਜਾਣ, ਪਰ ਗੱਲ ਇਹ ਆ ਵੀ ਬਸ ਕੰਮ ਜਿਹੜਾ ਆਪਾਂ ਜੱਦੀ ਕੰਮ ਕਰ ਰਹੇ ਹਾਂ ਨਾ, ਜੇ ਉਹੀ ਆਪਣਾ ਸੰਭਾਲਿਆ ਜਾਵੇ ਕੰਮ, ਅਤੇ ਉਹ ਵੇਖ ਲਓ ਤੁਸੀਂ ਹੁਣ ਪੀੜ੍ਹੀਓ ਪੀੜ੍ਹੀ ਉਹ ਤੁਰਿਆ ਹੀ ਆਉਂਦਾ, ਅਤੇ ਉਹ ਜੇ ਆਪਣਾ ਕੰਮ ਸੰਭਾਲਿਆ ਜਾਵੇ ਤਾਂ ਆਪਾਂ ਨੂੰ ਰੋਟੀ ਉਹੀ ਦੇ ਸਕਦਾ। ਆਪਾਂ ਨਵਾਂ ਕੋਈ ਕੰਮ ਵਿੱਢਾਂਗੇ ਜਾਂ ਕੋਈ ਨਵਾਂ ਕਰਾਂਗੇ ਤਾਂ ਉਹ ਕਦੋਂ ਉਹ ਅੱਪ ਹੋਇਆ, ਕਦੋਂ ਉਹਨੇ ਆਪਾਂ ਨੂੰ ਕਮਾਈ ਦੇਣੀ ਆ, ਉਹ ਕੋਈ ਪਤਾ ਨਹੀਂ। ਜਿਵੇਂ ਹੁਣ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ, ਮੇਰਾ ਬੱਚਾ ਇਲੈਕਟ੍ਰੀਕਲ ਦਾ ਨਹੀਂ ਕਰਦਾ ਮੇਰੇ ਨਾਲ। ਜਿਵੇਂ ਕੋਈ ਆਪਣਾ ਗ੍ਰੰਥੀ ਆ, ਉਹਦੇ ਨਾਲ ਉਹਦਾ ਮੁੰਡਾ, ਉਹਦਾ ਬੇਟਾ, ਉਹ ਵੀ ਗ੍ਰੰਥੀ ਨਹੀਂ ਬਣਦਾ ਹੈਗਾ। ਇਸ ਤਰ੍ਹਾਂ ਨਾਲ ਕਿਸੇ ਕਿਸੇ ਦੇ ਬੱਚੇ ਆ ਜਿਹੜੇ ਆਪਦੇ ਮਾਂ ਪਿਓ ਦੇ ਨਾਲ ਅਟੈਚ ਹੋ ਕੇ ਉਹੀ ਕੰਮ ਕਰ ਰਹੇ ਆ, ਅਤੇ ਨਹੀਂ ਤਾਂ ਅੱਜ ਕੱਲ੍ਹ ਹਰ ਬੱਚਾ ਕਹਿੰਦਾ ਵੀ ਮੈਂ ਤਾਂ ਬਾਹਰ ਜਾਣਾ, ਮੈਂ ਤਾਂ ਆਪਦਾ ਵੱਖਰਾ ਕੋਈ ਕੰਮ ਤੋਰਨਾ, ਸੌਖਾ ਕੰਮ ਕਰਨਾ। ਅਤੇ ਕਿੰਨੀ ਤਬਦੀਲੀ ਆ ਗਈ ਯਾਰ ਸਮੇਂ ਦੇ ਵਿੱਚ। ਪਹਿਲਾਂ ਕਿੰਨਾ ਪਿਆਰ ਹੁੰਦਾ ਸੀਗਾ, ਚਾਰਾਂ ਚਾਰਾਂ ਪੰਜਾਂ ਪੰਜਾਂ ਘਰਾਂ ਨੇ ਇਕੱਠੇ ਹੋ ਕੇ ਇੱਕ ਪਾਸੇ ਕੰਮ ਕਰ ਲੈਣਾ, ਮੁੜ ਕੇ ਦੂਜੇ ਦਾ ਕਰਾ ਦੇਣਾ, ਫਿਰ ਤੀਜੇ ਦਾ ਕਰਾ ਦੇਣਾ, ਅਤੇ ਕਿੰਨਾ ਵਧੀਆ ਸਿਸਟਮ ਸੀਗਾ।
ਅੱਜ ਕੱਲ੍ਹ ਤਾਂ ਮੋਹ ਪਿਆਰ ਵੀ ਹੈ ਨਹੀਂ, ਕਿਉਂਕਿ ਮੋਹ ਪਿਆਰ ਤਾਂ ਨਹੀਂ ਹੈਗੇ, ਉਹ ਮੋਬਾਈਲਾਂ ਨੇ ਖਤਮ ਕਰਤੇ ਆ। ਹੁਣ ਤੁਸੀਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਚਲੇ ਜਾਂਦੇ ਹਾਂ, ਉੱਥੇ ਉਹ ਆਪਣੇ ਮੋਬਾਈਲ ਲੈ ਕੇ ਬਹਿ ਜਾਂਦੇ ਆ, ਆਪਾਂ ਆਪਣੇ ਬਹਿ ਜਾਂਦੇ ਹਾਂ ਤੇ ਬਸ ਗੱਲ ਖਤਮ। ਇੱਕ ਦੂਜੇ ਨਾਲ ਗੱਲ ਤਾਂ ਕਰਦੇ ਹੀ ਨਹੀਂ ਹੈਗੇ ਆਪਾਂ। ਬਹੁਤ ਹੀ ਸਮੇਂ ਦੇ ਵਿੱਚ ਜਿਹੜੀ ਇਹ ਤਬਦੀਲੀ ਆਈ ਆ। ਤੇ ਇੱਥੇ ਵੇਖੋ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਤੁਹਾਨੂੰ 1000 ਰੁਪਈਆ ਬਣ ਜੇ, 500 ਬਣ ਜੇ, 700 ਬਣ ਜੇ, ਤੇ ਮੈਂ ਕਹਿੰਦਾ ਵੀ ਬਹੁਤ ਹੀ ਵਧੀਆ, ਆਪਣਾ ਵਧੀਆ ਟਾਈਮ ਪਾਸ ਹੁੰਦਾ। ਮੈਂ ਕਦੇ ਨਹੀਂ ਸੋਚਿਆ ਆਪਦੇ ਦਿਮਾਗ ਦੇ ਵਿੱਚ ਵੀ ਜਾਂ ਮੈਨੂੰ 500 ਬਣ ਗਿਆ ਜੀ ਜਾਂ 400 ਬਣ ਗਿਆ, ਕਈ ਵਾਰੀ ਨਹੀਂ ਵੀ ਬਣਦਾ, ਤੇ ਆਪਾਂ ਨਹੀਂ ਕਦੇ ਸੋਚਿਆ। ਤਾਂ ਆਪਾਂ ਤਾਂ ਵਧੀਆ ਆਪਦੀ ਜ਼ਿੰਦਗੀ ਜਿਉਣੇ ਆ, ਗੱਡੀ ਤੇ ਆਈਦਾ, ਗੱਡੀ ਤੇ ਜਾਈਦਾ, ਆਪਾਂ ਵਧੀਆ ਐਸ਼ ਲੈਂਦੇ ਆ, ਆਪਾਂ ਨੂੰ ਕੋਈ ਫਿਕਰ ਨਹੀਂ ਕਿਸੇ ਕੰਮ ਦਾ, ਕੋਈ ਹੈ ਨਹੀਂ ਗਾ। ਆਪਾਂ ਤਾਂ ਆਪ ਐ, ਨਾ ਆਪਾਂ ਕਿਸੇ ਦੀ ਨਿੰਦਿਆ ਕਰੀਏ, ਨਾ ਚੁਗਲੀ ਕਰੀਏ, ਨਾ ਆਪਾਂ ਕਿਸੇ ਕੋਲੇ ਫਾਲਤੂ ਖੜ੍ਹੀਏ। ਤੇ ਆਪਾਂ ਤਾਂ ਆਪਦਾ ਵਧੀਆ ਕੰਮ ਕਰਦੇ ਆਂ ਭਰਾ ਜੀ। ਤੇ ਸਾਰੇ ਦੋਸਤਾਂ ਨੂੰ ਵੀ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਬਸ ਆਪਦਾ ਧਿਆਨ ਨਾਲ ਕੰਮ ਕਰੀ ਜਾਓ, ਕਿਸੇ ਤੋਂ ਸਲਾਹ ਲੈਣ ਦੀ ਲੋੜ ਨਹੀਂ, ਬਸ ਆਪਦੇ ਦਿਮਾਗ ਨਾਲ ਚੱਲੋਗੇ ਤਾਂ ਵਧੀਆ ਰਹੋਗੇ। ਅੱਜ ਕੱਲ੍ਹ ਕੋਈ ਇੱਕ ਦੂਜੇ ਤੇ ਖੁਸ਼ ਨਹੀਂ ਹੈਗਾ। ਖੁਸ਼ ਪਹਿਲਾਂ ਸੀਗੇ, ਅੱਜ ਤੋਂ 15-20 ਸਾਲ ਪਹਿਲਾਂ ਖੁਸ਼ ਸੀ ਅਜੇ, ਪਰ ਅੱਜ ਕੱਲ੍ਹ ਤਾਂ ਬਹੁਤ ਮੁਸ਼ਕਲ ਆ, ਇੱਕ ਦੂਜੇ ਤੇ ਕੋਈ ਖੁਸ਼ ਨਹੀਂ ਹੈਗਾ। ਤੇ ਜੇ ਮੇਰੀ ਗੱਲ ਚੰਗੀ ਲੱਗੀ ਤੇ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰਕੇ ਦੱਸੋ ਮੈਨੂੰ ਵੀ ਜਿਹੜੀ ਮੈਂ ਗੱਲ ਕਹੀ ਆ ਵੀ ਇਹ ਸੱਚਾਈ ਆ ਜਾਂ ਨਹੀਂ। ਕਿਉਂਕਿ ਜੇ ਨਹੀਂ ਸੱਚਾਈ ਇਹ, ਤੇ ਆਪਾਂ ਆਉਂਦੀ ਵੀਡੀਓ ਦੇ ਵਿੱਚ ਉਹਦੀ ਸੱਚਾਈ ਜ਼ਰੂਰ ਦਿਖਾ ਦਿਆਂਗੇ। ਤੇ ਸਾਰੇ ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या बात है सर, क्या बात है सर, क्या बात, ये बात है।